ਕੋਈ ਜਿੱਤਾਂ ਨਹੀਂ ਪ੍ਰਾਪਤ ਕਰ ਸਕਦੇ। ਇਸ ਪਾਸੇ ਜਿਹੜੇ ਖੜੇ ਨੇ, ਸਰਕਾਰ ਦੇ ਨੁਮਾਇੰਦੇ ਖੜੇ ਨੇ, ਉਹ ਸਾਡੇ ਸਾਹ ਗਿਣ ਰਹੇ ਨੇ, ਸਾਨੂੰ ਦੇਖ ਰਹੇ ਨੇ, ਵਾਚ ਕਰ ਰਹੇ ਨੇ। ਇਹ ਸਮਝਦੇ ਨੇ ਇਹ ਲੋਕ ਕੇਵਲ ਮੂੰਗਫਲੀ ਖਾਣ ਆ ਗਏ, ਰਿਉੜੀਆਂ ਖਾਣ ਆ ਗਏ, ਇਹ ਵਾਪਸ ਚਲੇ ਜਾਣਗੇ। ਸਾਨੂੰ ਬਹੁਤ ਰੰਜ ਆ ਕਿ ਕੰਪਿਊਟਰ ਅਧਿਆਪਕ ਜਿੱਤ ਨਹੀਂ ਰਹੇ। ਬਹੁਤ ਰੰਜ ਆ ਭਰਾਤਰੀ ਜਥੇਬੰਦੀਆਂ ਨੂੰ ਕਿ ਕੰਪਿਊਟਰ ਅਧਿਆਪਕ ਜਿੱਤ ਨਹੀਂ ਰਹੇ। ਨਾ ਜਿੱਤਣ ਦੇ ਵਿੱਚ ਜਿੱਥੇ ਸਰਕਾਰਾਂ ਜ਼ਿੰਮੇਵਾਰ ਨੇ, ਉੱਥੇ ਜਿਹੜੇ ਸਾਥੀ ਇਸ ਤਰ੍ਹਾਂ ਦੀ ਅਨੁਸ਼ਾਸਨਹੀਨਤਾ ਪੈਦਾ ਕਰਦੇ ਨੇ, ਉਹ ਵੀ ਜ਼ਿੰਮੇਵਾਰ ਨੇ। ਨੋਟ ਕਰੋ, ਗੰਭੀਰਤਾ ਪੈਦਾ ਕਰੋ, ਬੈਠੋ। ਬਹੁਤ ਹੀ ਨਿਮਰਤਾ ਸਹਿਤ ਬੇਨਤੀ ਆ। ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਹਿਣੀਆਂ ਚਾਹਾਂਗਾ ਕਿ ਸਰਕਾਰਾਂ ਨੇ, ਜਿਹੜੇ ਸਾਥੀ ਪਹਿਲਾਂ ਬੋਲ ਕੇ ਗਏ ਨੇ, ਉਹਨਾਂ ਦੀ ਲਗਾਤਾਰਤਾ ਦੇ ਵਿੱਚ ਕਿ ਸਾਡੇ ਸਕੂਲਾਂ ਦਾ ਫਸਤਾ ਵੱਢਣ ਦਾ ਫੈਸਲਾ ਕਰ ਲਿਆ, ਸਾਡੇ ਸਾਡੇ ਸਕੂਲਾਂ ਨੂੰ ਸਮੇਟਣ ਦਾ ਫੈਸਲਾ ਕਰ ਲਿਆ। ਮੈਂ ਤੁਹਾਨੂੰ ਸਵਾਲ ਕਰਾਂ ਕਿ ਪੈਂਤੀ ਹਜ਼ਾਰ ਪੋਸਟਾਂ ਖਾਲੀਆਂ ਪੰਜਾਬ ਦੇ ਵਿੱਚ ਕਿਉਂ ਨਹੀਂ ਭਰੀਆਂ ਜਾ ਰਹੀਆਂ? ਕੋਈ ਜਵਾਬ ਦੇਵੇ ਕਿ ਪੈਂਤੀ ਤੋਂ ਚਾਲੀ ਹਜ਼ਾਰ ਪੋਸਟਾਂ ਅਧਿਆਪਕਾਂ ਦੀਆਂ ਖਾਲੀ ਨੇ, ਕਿਉਂ ਨਹੀਂ ਭਰੀਆਂ ਜਾ ਰਹੀਆਂ? ਇਸ ਕਰਕੇ ਨਹੀਂ ਭਰੀਆਂ ਜਾ ਰਹੀਆਂ ਕਿ ਅਧਿਆਪਕਾਂ ਦੀ ਗਿਣਤੀ ਘਟਾਉਣੀ ਆ, ਮਿਡਲ ਸਕੂਲਾਂ ਨੂੰ ਬੰਦ ਕਰਨਾ। ਕੌਮੀ ਸਿੱਖਿਆ ਨੀਤੀ ਦੀ ਗੱਲ ਹੋਈ ਆ, ਉਹਦੇ 'ਚ ਸਕੂਲ ਕੰਪਲੈਕਸ ਦਾ ਕਨਸੈਪਟ ਆ। ਸਕੂਲ ਕੰਪਲੈਕਸ ਕਹਿੰਦਾ ਘੱਟ ਗਿਣਤੀ ਵਾਲੇ, ਘੱਟ ਸਹੂਲਤਾਂ ਵਾਲੇ ਸਕੂਲ ਬੰਦ ਕਰ ਦਿਓ, ਇੱਕ ਵੱਡਾ ਸਕੂਲ ਖੋਲ ਦਿਓ, ਬੱਸਾਂ ਰਾਹੀਂ ਬੱਚੇ ਉੱਥੇ ਲਿਆਓ, ਜਿੱਥੋਂ ਬੱਚੇ ਉੱਥੇ ਆ ਗਏ ਉੱਥੇ ਪ੍ਰਾਈਵੇਟ ਸਕੂਲ ਖੋਲਣਗੇ। ਇਹ ਸਰਕਾਰੀ ਜਿਹੜਾ ਤੰਤਰ ਆ, ਬੜੇ ਤਰੀਕੇ ਦੇ ਨਾਲ, ਯੋਜਨਾਬੱਧ ਢੰਗ ਦੇ ਨਾਲ ਸਾਡੀ ਹੋਂਦ ਆ ਜਿਹੜੀ, ਉਹਨੂੰ ਖਤਮ ਕਰਨ ਦੇ ਵੱਲ ਚੱਲਿਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿੱਤੋ, ਤੁਸੀਂ ਜਿੱਤੋਗੇ ਤਾਂ ਬਾਕੀ ਲੋਕ ਵੀ ਜਿੱਤਣਗੇ। ਇੱਕ ਜਿੱਤ ਅਗਲੀਆਂ ਜਿੱਤਾਂ ਦਾ ਰਸਤਾ ਖੋਲਦੀ ਆ, ਇੱਕ ਹਾਰ ਨਿਰਾਸ਼ਾ ਪੈਦਾ ਕਰਦਾ ਪੈਦਾ ਕਰਦੀ ਆ। ਸੋ ਦ੍ਰਿੜਤਾ ਨਾਲ ਡਟੋ, ਲੜੋ, ਅਸੀਂ ਤੁਹਾਡੇ ਨਾਲ ਆ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।